ਆਪਾਂ ਸੁਣ ਸਕਦੇ ਸਭ ਕੁਝ।
ਆਪ ਜੀ ਦਾ ਜੀ ਸਾਰੇ ਹੀ ਮਿਸ਼ਨ ਵੱਲੋਂ ਸਵਾਗਤ ਹੈ। ਸਾਹਿਬ ਸਾਹਿਬ ਨਾਲ ਹੈ ਜੀ ਨਾ? ਹਾਂ, ਹਾਂ।
ਆਓ ਜੀ।
ਸਰ, ਸਾਹਮਣੇ ਦੇਖੋ ਸਰ। ਸਰ ਦੇਖੋ।
बाकी लेक में तो कुछ नहीं है ना प्रोग्राम?
ਨਹੀਂ, ਦੇ ਵਿੱਚ ਬਹੁਤ ਫਰਕ ਪੈ ਚੁੱਕਿਆ ਹੈ। ਅੱਜ ਉਸੇ ਤਰੀਕੇ ਨਾਲ ਲੋਕ ਕੋਸ਼ਿਸ਼ ਕਰ ਰਹੇ ਹੈ ਵੀ ਸਾਡੇ ਬਠਿੰਡੇ ਦੀ ਸਫਾਈ ਨੂੰ ਕਿਵੇਂ ਬਿਹਤਰ ਕੀਤਾ ਜਾ ਸਕਦਾ, ਬਠਿੰਡੇ ਨੂੰ ਹੋਰ ਕਿਵੇਂ ਬਿਹਤਰ ਬਣਾਇਆ ਜਾ ਸਕਦਾ। ਖੁਸ਼ੀ ਹੁੰਦੀ ਹੈ, ਮੈਂ ਧੰਨਵਾਦ ਹਾਂ ਸਾਰੇ ਕਾਰਪੋਰੇਸ਼ਨ ਸਟਾਫ ਦਾ, ਜਦੋਂ ਮੈਨੂੰ ਆਉਂਦੇ ਨੇ ਐਸਪੀ ਦੁੱਗਲ ਸਾਹਿਬ ਨੇ ਦੱਸਿਆ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਤੁਹਾਡੇ ਨਾਲ ਸਾਰਿਆਂ ਨਾਲ ਕਾਰਪੋਰੇਸ਼ਨ ਦੇ ਸਟਾਫ ਨੇ ਬੜਾ ਅੱਛਾ ਯੋਗਦਾਨ ਦਿੱਤਾ। ਮੈਂ ਉਹ ਪੂਰੇ ਸਟਾਫ ਦਾ ਵੀ ਧੰਨਵਾਦੀ ਹਾਂ ਵੀ ਉਹਨਾਂ ਨੇ ਮਿਲ ਜੁਲ ਕੇ ਅੱਜ ਆਪਣਾ ਇਹ ਪੂਰਾ ਪ੍ਰੋਗਰਾਮ ਨੂੰ ਅੱਗੇ ਲੈ ਕੇ ਗਏ ਨੇ। ਦੇਖੋ, ਬਾਬਾ ਹਰਦੇਵ ਸਿੰਘ ਜੀ ਦੀ ਇੱਕ ਸੋਚ ਹੈ, ਜਦੋਂ ਸੰਤ ਮਹਾਰਾਜ, ਉਹ ਪਰਮਾਤਮਾ ਜਦੋਂ ਆਪਾਂ ਨੂੰ ਕੋਈ ਚੀਜ਼ ਸਿਖਾ ਕੇ ਜਾਂਦੇ ਨੇ, ਤੇ ਜਦੋਂ ਚੰਗੀ ਹੁੰਦੀ ਹੈ ਤਾਂ ਇੱਕ ਥਾਂ ਤੇ ਨਹੀਂ, ਜਿਵੇਂ ਦੁੱਗਲ ਸਾਹਿਬ ਨੇ ਦੱਸਿਆ, ਉਹ ਕਿ ਚਾਹੇ 1500 ਥਾਂ ਤੇ ਹੋ, 2000 ਥਾਂ ਤੇ ਹੋ, ਹਿੰਦੁਸਤਾਨ 'ਚ ਹੋ, ਵਿਦੇਸ਼ 'ਚ ਹੋ, ਤਾਂ ਉਹ ਹਰ ਕਿਤੇ ਹੀ ਲੋਕੀ ਪ੍ਰੇਮ ਨਾਲ ਕਰਦੇ ਨੇ, ਕਿਉਂਕਿ ਉਹਨਾਂ ਦੀ ਇੱਕ ਬੜੀ ਲੰਬੀ ਸੋਚ ਹੁੰਦੀ ਹੈ। ਇਸ ਤਰ੍ਹਾਂ ਦੇ ਜਦੋਂ ਸੰਤ ਲੋਕ, ਮਹਾਰਾਜ ਲੋਕ, ਜਿਹਨੂੰ ਆਪਾਂ ਪਰਮਾਤਮਾ ਦੇ ਨਾਲ ਦਰਜਾ ਦਿੰਦੇ ਹਾਂ, ਉਹਨਾਂ ਦੀ ਸੋਚ ਜਿਹੜੀ ਹੁੰਦੀ ਹੈ ਉਹ ਬੜੀ ਦੂਰ ਰਸੀ ਹੁੰਦੀ ਹੈ, ਬੜੀ ਲੰਬੀ ਹੁੰਦੀ ਹੈ। ਉਹਨਾਂ ਨੂੰ ਅੱਜ ਦਾ ਨਹੀਂ, ਆਉਣ ਵਾਲੇ 50 ਸਾਲ, 100 ਸਾਲ, 200 ਸਾਲ, 500 ਸਾਲ ਦੀ ਸੋਚ ਲੈ ਕੇ ਚੱਲਦੇ ਨੇ। ਇਸੇ ਕਰਕੇ ਹੀ ਆਪਾਂ ਉਹਨਾਂ ਨੂੰ ਪਰਮਾਤਮਾ ਦਾ ਦਰਜਾ ਦਿੰਦੇ ਹਾਂ। ਮੈਂ ਬਾਬਾ ਹਰਦੇਵ ਸਿੰਘ ਜੀ, ਜੋ 23 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਹੁੰਦਾ ਸੀ, ਔਰ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਮੈਂ ਉਸ ਟੀਮ ਦਾ ਸਾਰੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ, ਸਟੇਜ ਤੇ ਸਾਰੇ ਵਿਰਾਜਮਾਨ ਨੇ, ਤੁਸੀਂ ਸਾਰੇ ਹੋ, ਜਿਨ੍ਹਾਂ ਨੇ ਉਸ ਨੂੰ ਅੱਗੇ ਲੈ ਕੇ ਜਾਇਆ। ਔਰ ਇਸੇ ਤਰੀਕੇ ਨਾਲ ਹੀ ਬਠਿੰਡਾ ਆਉਣ ਵਾਲੇ ਸਮੇਂ 'ਚ प्यार से बोलो ਧੰਨ ਨਿਰੰਕਾਰ। ਅੱਜ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਨ 23 ਫਰਵਰੀ ਨੂੰ, ਜੋ ਕਿ ਬ੍ਰਹਮਲੀਨ ਹੋ ਚੁੱਕੇ ਨੇ, ਉਹਨਾਂ ਦੇ ਇੱਕ ਬਹੁਤ ਹੀ ਵਧੀਆ ਸੁਨੇਹਾ ਹੈ ਸਾਰੇ ਹਿੰਦੁਸਤਾਨ ਨੂੰ ਤੇ ਵਿਦੇਸ਼ਾਂ 'ਚ ਜਿੰਨੇ ਵੀ ਲੋਕ ਬੈਠੇ ਨੇ। ਉਹਨਾਂ ਨੇ ਇੱਕ ਬਹੁਤ ਹੀ ਵੱਡੀ ਮੁਹਿੰਮ, ਜੋ ਬਹੁਤ ਹੀ ਲੰਬੀ ਸੋਚ ਦੇ ਸੰਤ ਕਹਿ ਲਓ ਆਪਾਂ, ਪਰਮਾਤਮਾ ਹੈ, ਜਿਨ੍ਹਾਂ ਨੇ ਦੱਸਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਪਾਣੀ ਦਾ ਤੇ ਧਰਤੀ ਦਾ ਦੇਖਭਾਲ ਬਹੁਤ ਅੱਛੇ ਤਰੀਕੇ ਨਾਲ ਕਰਾਂਗੇ ਤਾਂ ਇਹ ਬਹੁਤ ਹੀ ਚੰਗੀ ਗੱਲ ਹੈ ਤੇ ਆਉਣ ਵਾਲੀ ਜਨਰੇਸ਼ਨ ਵਾਸਤੇ ਵੀ ਇਹ ਬਹੁਤ ਹੀ ਵੱਡੀ ਗੱਲ ਹੈ। ਉਹਨਾਂ ਦੇ ਉਸ ਸੁਨੇਹੇ ਨੂੰ ਨਿਰੰਕਾਰੀ ਭਵਨ ਦੀ ਸਾਰੀ ਸਮਿਤੀ ਵੱਲੋਂ ਤੇ ਸਾਰੇ ਉਹਨਾਂ ਦੇ ਪਰਿਵਾਰ ਜੋ ਇੱਥੇ ਬੈਠੇ ਨੇ, ਉਹਨਾਂ ਵੱਲੋਂ ਅੱਗੇ ਵਧਾਇਆ ਗਿਆ। ਇਸ ਸਮਿਤੀ ਦੇ ਦੱਸਣ ਮੁਤਾਬਕ ਕਾਰਪੋਰੇਸ਼ਨ ਦੇ ਸਟਾਫ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ, ਤਾਂ ਮੈਂ ਧੰਨਵਾਦੀ ਹਾਂ ਸਾਰੀ ਸਮਿਤੀ ਦਾ, ਰਾਮ ਪ੍ਰਕਾਸ਼ ਜੀ ਦਾ, ਦੁੱਗਲ ਸਾਹਿਬ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ, ਜਿੰਨੇ ਵੀ ਇੱਥੇ ਆਪਣੇ ਸਟੇਜ ਤੇ ਵਿਰਾਜਮਾਨ ਨੇ ਤੇ ਸਾਹਮਣੇ ਲੋਕ ਬੈਠੇ ਨੇ, ਵੀ ਉਹਨਾਂ ਨੇ ਉਸ ਸੁਨੇਹੇ ਨੂੰ ਬਹੁਤ ਅੱਗੇ ਲੈ ਕੇ ਗਏ। ਇਸ ਸੁਨੇਹੇ ਦੇ ਨਾਲ ਆਪਣਾ ਇੱਕੋ ਹੀ ਮਕਸਦ ਹੈ ਵੀ ਆਪਾਂ ਬਠਿੰਡੇ ਨੂੰ ਇੱਕ ਸਵੱਛ ਬਠਿੰਡਾ ਬਣਾਉਣਾ ਹੈ ਔਰ ਉਸ ਬਠਿੰਡੇ ਦੇ ਵਿੱਚ ਉਹਨੂੰ ਸਵੱਛ ਬਣਾਉਣ ਵਾਸਤੇ ਆਲਰੇਡੀ ਇਹਨਾਂ ਨੇ ਲੋਕਾਂ ਨੇ ਸਾਰਾ ਬਹੁਤ ਵਧੀਆ ਸਾਥ ਦਿੱਤਾ ਹੈ। ਔਰ ਇਹ ਜਦੋਂ ਇਸ ਤਰੀਕੇ ਦਾ ਕੰਮ ਹੁੰਦਾ ਹੈ, ਉਦੋਂ ਇਕਜੁੱਟਤਾ ਦਾ ਵੀ ਸੁਨੇਹਾ ਨਾਲ ਜਾਂਦਾ ਹੈ, ਭਾਈਚਾਰੇ ਦਾ ਵੀ ਸੁਨੇਹਾ ਨਾਲ ਜਾਂਦਾ ਹੈ। ਉਹ ਭਾਈਚਾਰੇ ਦੇ ਸੁਨੇਹੇ ਨੂੰ ਅੱਗੇ ਵਧਾਉਂਦੇ ਹੋਏ ਮੈਂ ਤਾਂ ਇਹ ਕਹਿਣਾ ਵੀ ਇੱਕ ਬੰਦਾ ਵੀ ਅੱਜ ਦੇ ਇਸ ਪ੍ਰੋਗਰਾਮ ਨੂੰ, ਅੱਜ ਦੇ ਇਸ ਕੰਮ ਨੂੰ ਜਦੋਂ ਅੱਗੇ ਲੋਕਾਂ ਨੂੰ ਦੱਸੇਗਾ, ਤਿੰਨ ਤਿੰਨ ਲੋਕਾਂ ਨੂੰ ਦੱਸੇਗਾ, ਤੇ ਉਹ ਤਿੰਨ ਲੋਕ ਅੱਗੇ ਜਾ ਕੇ ਇਸੇ ਤਰੀਕੇ ਨਾਲ ਹੀ ਕੰਮ ਕਰਨਗੇ ਤੇ ਇੱਕ ਸਵੱਛ ਬਠਿੰਡਾ ਬਣਾਉਣ ਨੂੰ ਕੋਈ ਰੋਕ ਨਹੀਂ ਸਕਦਾ। ਮੈਂ ਹਮੇਸ਼ਾ ਇਹ ਕਹਿਣਾ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਕਦੇ ਵੀ ਕੋਈ ਇਕੱਲਾ ਬੰਦਾ ਨਹੀਂ ਕਰ ਸਕਦਾ, ਕਦੇ ਵੀ ਕੋਈ ਪੋਲੀਟੀਸ਼ੀਅਨ ਇਕੱਲਾ ਵੀ ਨਹੀਂ ਕਰ ਸਕਦਾ। ਕੰਮ ਲੋਕਾਂ ਦੇ ਸਾਥ ਨਾਲ ਹੁੰਦਾ ਹੈ। ਪੋਲੀਟੀਸ਼ੀਅਨ ਵੀ ਲੋਕਾਂ ਦੇ ਸਾਥ ਨਾਲ ਹੁੰਦਾ ਹੈ, ਅਦਾਰੇ ਵੀ ਲੋਕਾਂ ਦੇ ਸਾਥ ਨਾਲ ਹੁੰਦੇ ਆ। ਜੇ ਤੁਸੀਂ ਅੱਗੇ ਹੋ ਤਾਂ ਤੁਸੀਂ ਤਾਂ ਹੀ ਅੱਗੇ ਹੋ ਜੇ ਤੁਹਾਡੇ ਨਾਲ ਪਿੱਛੇ ਤੁਹਾਡੀ ਪੂਰੀ ਟੀਮ ਖੜੀ ਹੈ। ਜੇ ਤੁਸੀਂ ਇਕੱਲੇ ਚੱਲ ਰਹੇ ਹੋ, ਨਾ ਤੁਸੀਂ ਅੱਗੇ ਹੋ ਤੇ ਨਾ ਤੁਸੀਂ ਪਿੱਛੇ। ਇਕੱਲਾ ਇਕੱਲਾ ਹੀ ਹੁੰਦਾ ਹੈ। ਅੱਜ ਬਾਬਾ ਹਰਦੇਵ ਸਿੰਘ ਜੀ ਦਾ ਜੋ ਸੁਨੇਹਾ, ਜੋ ਉਹਨਾਂ ਨੇ, ਮੈਂ ਬਾਰ-ਬਾਰ ਕਹਿ ਰਿਹਾ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਇਕੱਠੇ ਭਾਈਚਾਰੇ ਤੌਰ ਤੇ ਲੈ ਕੇ ਚੱਲਣਾ, ਇਹ ਬਹੁਤ ਵੱਡਾ ਸੁਨੇਹਾ ਹੈ। ਔਰ ਇਸੇ ਸੁਨੇਹੇ ਨੂੰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਹਰ ਸਾਲ ਇਹਨੂੰ, ਹਰ ਸਾਲ ਇਹ ਤੋਂ ਵੱਡਾ ਕਰਨਾ ਹੈ, ਹੋਰ ਲੋਕਾਂ ਨੂੰ ਨਾਲ ਜੋੜਨਾ ਹੈ ਤੇ ਇਸ ਸੁਨੇਹੇ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਇਹੋ ਜਿਹਾ ਬਣਾ ਦੇਣਾ ਹੈ ਵੀ ਲੋਕੀ ਮਿਸਾਲ ਦਿਆ ਕਰਨ ਤਾਂ ਉਹ ਬਠਿੰਡੇ ਦੀ ਦਿਆ ਕਰਨ।
ਠੀਕ ਹੈ, thank you.
ਆਪਣਾ ਨਾਮ ਸ਼ੁਰੂ।
ਮੈਂ ਐਸਪੀ ਦੁੱਗਲ, ਜ਼ੋਨਲ ਇੰਚਾਰਜ ਸੰਤ ਨਿਰੰਕਾਰੀ ਮੰਡਲ, ਅੱਜ ਦੇ ਇਸ ਦਿਨ ਦੀ ਜੋ ਹੈ ਜਾਣਕਾਰੀ ਦੇਣ ਲਈ ਆਪ ਜੀ ਆਏ ਹੋ। ਇਹ ਦਿਨ ਹਰ ਸਾਲ ਹੀ 23 ਫਰਵਰੀ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਜਨਮ ਦਿਨ ਦੇ ਵਜੋਂ ਮਨਾਇਆ ਜਾਂਦਾ ਹੈ। ਔਰ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਸੰਦੇਸ਼ ਦਿੱਤਾ ਕਿ ਮੇਰਾ ਜਨਮ ਦਿਨ ਹੈ, ਉਹ ਮਾਨਵਤਾ ਲਈ ਸਮਰਪਿਤ ਹੈ, ਇਨਸਾਨੀ ਭਲਾਈ ਲਈ ਸਮਰਪਿਤ ਹੈ। ਔਰ ਇਸ ਦਿਨ ਸਾਡੇ ਨੂੰ ਪਹਿਲਾਂ ਆਦੇਸ਼ ਦਿੱਤੇ ਗਏ, ਰੇਲਵੇ ਸਟੇਸ਼ਨਾਂ ਦੀ ਵੀ ਅਸੀਂ 3 ਸਾਲ ਲਗਾਤਾਰ ਸਫਾਈ ਕੀਤੀ, ਬੱਸ ਅੱਡਿਆਂ ਦੀ ਵੀ ਕੀਤੀ, ਪਾਰਕਾਂ ਦੀ ਵੀ ਕੀਤੀ ਹੈ ਔਰ ਖੂਨਦਾਨ ਕੈਂਪ ਵੀ ਲਗਾਏ ਜਾਂਦੇ ਨੇ, ਤਾਂ ਕਿ ਬਾਬਾ ਜੀ ਦਾ ਜੋ ਸੰਦੇਸ਼ ਸੀ ਕਿ ਨਰ ਸੇਵਾ ਨਾਰਾਇਣ ਪੂਜਾ, ਇਨਸਾਨ ਦੀ ਸੇਵਾ ਹੀ ਪ੍ਰਭੂ ਦੀ ਭਗਤੀ ਹੈ। ਕਿਉਂਕਿ ਪ੍ਰਭੂ ਜੋ ਹੈ ਇਨਸਾਨਾਂ ਵਿੱਚ ਹੀ ਵਸਦਾ ਹੈ, ਪ੍ਰਭੂ ਹੀ ਸਾਕਾਰ ਦੇ ਵਿੱਚ ਇਨਸਾਨਾਂ ਵਿੱਚ ਹੀ ਪ੍ਰਗਟ ਹੁੰਦਾ ਹੈ। ਤੋ ਇਹਨਾਂ ਦੀ ਸੇਵਾ ਹੀ ਜੋ ਹੈ ਉਹ ਪ੍ਰਭੂ ਦੀ ਸੇਵਾ ਹੈ। ਇਸ ਟੀਚੇ ਨੂੰ ਅੱਗੇ ਰੱਖਦਿਆਂ ਹੋਇਆਂ ਅਨੇਕਾਂ ਰੂਪਾਂ 'ਚ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਹਵਾ ਨੂੰ ਵੀ ਸ਼ੁੱਧ ਕਰਨ ਲਈ ਬ੍ਰਿਕਸ਼ ਲਗਾਏ ਜਾਂਦੇ ਨੇ, ਵਨਨੈਸ ਵਨ ਲਗਾਏ ਗਏ। ਔਰ ਬਾਬਾ ਜੀ ਦਾ ਜੋ ਸੰਦੇਸ਼ ਸੀ ਕਿ ਪ੍ਰਦੂਸ਼ਣ ਅੰਦਰ ਹੋ ਜਾਂ ਬਾਹਰ ਹੋ, ਦੋਨੋਂ ਹੀ ਖਤਰਨਾਕ ਨੇ। ਤੋ ਬਾਹਰ ਦਾ ਪ੍ਰਦੂਸ਼ਣ ਸਫਾਈ ਅਭਿਆਨ ਬ੍ਰਿਕਸ਼ ਲਗਾ ਕੇ ਦੂਰ ਕਰਨ ਦਾ ਯਤਨ ਕੀਤਾ ਜਾਂਦਾ ਹੈ ਔਰ ਅੰਦਰ ਦਾ ਪ੍ਰਦੂਸ਼ਣ, ਇਹ ਹੁਣ ਅਸੀਂ ਇੱਥੇ 1 ਘੰਟਾ ਸਤਸੰਗ ਕਰਾਂਗੇ, ਮਹਾਂਪੁਰਸ਼ਾਂ ਦੇ ਬਚਨ ਸੁਣਾਂਗੇ, ਮਹਾਂਪੁਰਸ਼ਾਂ ਦੀ ਸਿੱਖਿਆ ਘਰ ਘਰ ਪਹੁੰਚਾਉਣੀ ਹੈ। ਉਹਦੇ ਨਾਲ ਸਾਡਾ ਮਨ ਦੀ ਸਫਾਈ ਹੋਏਗੀ। ਤਨ ਵੀ ਸਾਫ਼ ਰਹੇ, ਮਨ ਵੀ ਸਾਫ਼ ਰਹੇ, ਫਿਰ ਇਨਸਾਨ ਦਾ ਜੀਵਨ ਜੋ ਹੈ ਸੁੰਦਰ ਬਣੇਗਾ। ਬਾਬਾ ਜੀ ਦਾ ਇੱਕ ਕੋਟੇਸ਼ਨ ਯਾਦ ਆ ਰਹੀ ਹੈ ਕਿ ਯੁਗ ਸੁੰਦਰ, ਸਦੀਆਂ ਸੁੰਦਰ, ਹਰ ਪਲ ਸੁੰਦਰ, ਗਰ ਮਾਨਵ ਜੀਵਨ ਹੋ ਸੁੰਦਰ। ਅਗਰ ਹਰ ਇਨਸਾਨ ਦਾ ਜੀਵਨ ਸੁੰਦਰ ਬਣ ਜਾਵੇ ਤੇ ਸਮਾਜ ਦਾ ਜੀਵਨ ਸੁੰਦਰ ਬਣੇਗਾ, ਦੇਸ਼ ਦਾ ਜੀਵਨ ਸੁੰਦਰ ਬਣੇਗਾ, ਸਾਰੀ ਮਾਨਵਤਾ ਦਾ ਜੀਵਨ ਸੁੰਦਰ ਬਣੇਗਾ। ਤਾਂ ਉਸ ਟੀਚੇ ਨੂੰ ਮੁੱਖ ਰੱਖ ਕੇ ਅੱਜ ਹਿੰਦੁਸਤਾਨ ਦੇ 1500 ਜਗ੍ਹਾਵਾਂ ਦੇ ਉੱਤੇ ਇਹ ਜੋ ਕਾਰਜਕ੍ਰਮ ਚਲਾਏ ਜਾ ਰਹੇ ਨੇ, ਤੇ ਲੱਖਾਂ ਦੀ ਗਿਣਤੀ ਵਿੱਚ ਸਾਰੇ ਸੇਵਾਦਾਰ ਸੰਗਤਾਂ 3 ਘੰਟੇ ਲਗਾਤਾਰ ਜੋ ਹੁਣ ਇਹ ਸਫਾਈ ਮੁਹਿੰਮ ਚਲਾਉਣਗੀਆਂ ਔਰ ਉਸ ਤੋਂ ਬਾਅਦ ਫਿਰ 1 ਘੰਟਾ, 1.5 ਘੰਟਾ ਸਤਸੰਗ ਹੋਏਗਾ। ਔਰ ਇਸ ਦੇ ਨਾਲ ਨਾਲ ਬਾਹਰਲੇ ਮੁਲਕਾਂ ਵਿੱਚ ਵੀ ਇਹ ਅਭਿਆਨ ਇਸੇ ਤਰ੍ਹਾਂ ਹੀ ਚਲਾਏ ਜਾਂਦੇ ਨੇ, ਚਾਹੇ ਉਹ ਖੂਨਦਾਨ ਦਾ ਹੋਵੇ, ਚਾਹੇ ਸਫਾਈ ਅਭਿਆਨ ਦਾ ਹੋਵੇ। ਤੋ ਉੱਥੇ ਵੀ ਬਾਹਰਲੇ ਮੁਲਕਾਂ ਵਿੱਚ ਵੀ ਇਹ ਇਸੇ ਤਰ੍ਹਾਂ ਹੀ ਅੱਜ ਵੀ ਉੱਥੇ ਚਲਾਏ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਮੀਡੀਆ ਦਾ, ਇਹਨਾਂ ਦੀ ਕਿਰਪਾ ਨਾਲ ਇਹ ਸੰਦੇਸ਼ ਲੱਖਾਂ ਲੋਕਾਂ ਤੱਕ ਪਹੁੰਚ ਪਾਏਗਾ। ਆਪ ਜੀ ਦਾ ਵੀ ਧੰਨਵਾਦ ਔਰ ਇਸ ਮੌਕੇ ਤੇ ਪਹੁੰਚੇ ਹੋਏ ਸਾਡੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸ਼੍ਰੀ ਅਮਰਜੀਤ ਮਹਿਤਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। प्यार से कहना ਜੀ, ਧੰਨ ਨਿਰੰਕਾਰ।
आप जी का क्या नाम है जी? और आज निरंकारी मिशन के वॉलंटियर्स आज 2 नंबर झील की सफाई में व्यस्त हैं, तो इस प्रति आपकी क्या भाव है जी?
मेरा नाम रेनू है जी। और आज 23 फरवरी को हमारे बाबा जी, बाबा हरदेव सिंह जी का बर्थडे होता है। उसी के ही खुशी में हमें आदेश मिला है सतगुरु माँ से कि हमने सफाई करनी है, कि जो हमारा पानी है स्वच्छ होना चाहिए। तो आज जो हमारे महापुरुष सेवावां कर रहे हैं, ये सतगुरु की आदेश के अनुसार ही कर रहे हैं, ताकि हमारा जो समाज है वो भी साफ रहे। और जैसे हमारा अंदर मन होता है, हमें अंतर मन को साफ रखना होता है, इसी प्रकार जैसे हमारा आला दुआला है, जो जल है, साफ रहेगा तो हमारा समाज भी साफ रहेगा और जो इसको बरतेगा, क्योंकि हमारा पानी है जो हमें पानी से हमें बहुत फायदे होते हैं। पानी के बिना हमारा जीवन नहीं है। इसीलिए हमें आसपास की सेवावां साफ सुथरा रखने के लिए जो संदेश निरंकारी माता जी, सतगुरु माता जी से मिला है, उसी की ही सभी जो पालना कर रहे हैं और सफाई कर रहे हैं।
ਮੇਰਾ ਨਾਮ ਕ੍ਰਿਸ਼ਨ ਕਤਿਆਲ, ਦਾਸ ਨਿਰੰਕਾਰੀ ਮਿਸ਼ਨ ਇੱਥੇ ਬਠਿੰਡੇ ਦਾ ਸੇਵਾਦਾਰ।
ਅੱਜ ਜਿਹੜਾ ਅਭਿਆਨ ਚਲਾਇਆ ਜਾ ਰਿਹਾ, ਸਫਾਈ ਅਭਿਆਨ ਚਲਾਇਆ ਜਾ ਰਿਹਾ, ਕਿਸ ਵਿਸ਼ੇ ਤੇ ਚਲਾਇਆ ਜਾ ਰਿਹਾ?
ਅੱਜ ਸਾਡਾ ਬਹੁਤ ਹੀ ਸ਼ੁਭ ਦਿਹਾੜਾ ਹੈ। ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਜੀ ਦਾ ਸਾਡਾ ਜਨਮ ਦਿਹਾੜਾ ਹੈਗਾ। ਉਸ ਦੇ ਉਪਲਕਸ਼ ਦੇ ਵਿੱਚ ਨਿਰੰਕਾਰੀ ਮਿਸ਼ਨ ਤਕਰੀਬਨ ਪੂਰੇ ਵਿਸ਼ਵ ਭਰ ਦੇ ਵਿੱਚ ਹੀ ਜਿਹੜਾ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈਗਾ। ਨਿਰੰਕਾਰੀ ਮਿਸ਼ਨ ਜਿਹੜਾ ਹੈਗਾ, ਕੇਵਲ ਅੱਜ ਦੇ ਦਿਨ ਹੀ ਨਹੀਂ, ਅਨੇਕਾਂ ਵਾਰੀ ਜਦੋਂ ਵੀ ਸਤਿਗੁਰੂ ਦਾ ਸਾਨੂੰ ਆਦੇਸ਼ ਆਉਂਦੇ ਹੈ, ਅਸੀਂ ਉਸੇ ਮੁਤਾਬਿਕ ਆਪਣੀਆਂ ਸੇਵਾਵਾਂ ਕਰਦੇ ਰਹਿੰਦੇ ਹਾਂ। ਬੇਸ਼ੱਕ ਉਹ ਰੇਲਵੇ ਦੀ ਸਫਾਈ ਦਾ ਅਭਿਆਨ ਚੱਲਿਆ, ਸਾਡੇ ਬੂਟੇ ਲਾਉਣ ਦਾ ਚੱਲਿਆ, ਸਾਡਾ ਇਹ ਹੁਣ ਜਿਹੜਾ ਸਾਨੂੰ ਇਸ ਵਾਰੀ ਜਿਹੜਾ ਮਿਲਿਆ ਹੈਗਾ, ਪ੍ਰੋਜੈਕਟ ਮਿਲਿਆ, ਪ੍ਰੋਜੈਕਟ ਅੰਮ੍ਰਿਤ, ਵੀ ਜਿੰਨੇ ਵੀ ਸਾਡੇ ਪਾਣੀ ਪੀਣ ਦੇ ਸਰੋਤ ਹਨ, ਅਸੀਂ ਇਸ ਦੀ ਸਾਫ਼ ਸਫਾਈ ਰੱਖੀਏ ਤਾਂ ਕਿ ਜਿਹੜਾ ਆਉਣ ਵਾਲਾ ਸਾਡਾ ਕੱਲ੍ਹ ਹੈ, ਉਹ 'ਚ ਸਾਰਿਆਂ ਨੂੰ ਜਿਹੜਾ ਹੈਗਾ ਹੈਲਦੀ ਵਾਟਰ ਮਿਲੇ ਸਭ ਨੂੰ ਤੇ ਲੋਕ ਇਸ ਪ੍ਰਤੀ ਜਾਗਰੂਕ ਹੋਣ। ਇਹ ਇਸ ਕਰਕੇ ਅੱਜ ਦਾ ਅਭਿਆਨ ਚਲਾਇਆ ਜਾ ਰਿਹਾ ਹੈਗਾ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਅਭਿਆਨ?
ਜਿਹੜਾ ਇਹਦੀ ਟਾਈਮਿੰਗ ਹੈ, ਅਸੀਂ ਸਵੇਰੇ ਅੱਜ 7:30 ਵਜੇ ਤੋਂ ਸ਼ੁਰੂ ਹੋਏ ਹਾਂ ਤੇ 12 ਵਜੇ ਤੱਕ ਚੱਲੇਗਾ। ਅਸੀਂ ਕੱਲ੍ਹ ਵੀ ਇੱਥੇ ਬਹੁਤ ਜ਼ਿਆਦਾ ਇੱਥੇ ਮਿਹਨਤ ਜਿਹੜੀ ਹੈ ਕੀਤੀ ਹੈ। ਇਹਦੇ ਵਿੱਚ ਸਾਨੂੰ ਕਾਰਪੋਰੇਸ਼ਨ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ। ਦਾਸ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹੈਗਾ। ਸਾਡੇ ਮੇਅਰ ਸਾਹਿਬ ਦੇ ਕਹਿਣ ਦੇ ਉੱਤੇ ਕਾਰਪੋਰੇਸ਼ਨ ਨੇ ਸਾਡੀ ਬਹੁਤ ਮਦਦ ਕੀਤੀ ਹੈ।
NDRF ਦੇ ਵੀ ਸਹਿਯੋਗ ਹੈ?
NDRF ਵਾਲੇ ਵੀ ਸਾਡੇ ਨਾਲ ਸਹਿਯੋਗ ਕਰ ਰਹੇ। NDRF ਜਿੱਦਾਂ ਹੁਣ ਵਾਟਰ ਬਾਡੀਜ਼ ਹੈਗੀਆਂ, ਕਨਾਲ, ਲੇਕਸ ਹੈਗੀਆਂ, ਵੀ ਕੋਈ ਵੀ ਇੱਧਰ ਬੱਚੇ ਜਾਂ ਕਿਸੇ ਨੂੰ ਕੋਈ ਐਸੇ ਦੁਰਘਟਨਾ ਹੋਈ, ਉਹ ਵੀ ਸਾਡਾ ਸਾਥ ਦੇ ਰਹੀ ਹੈਗੀ।